ਜਾ ਰਿਹਾ ਤੇ ਤੁਸੀਂ
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਤੇ। ਗੱਲ ਕਰਾਂਗੇ ਲੁਧਿਆਣਾ ਪੂਰਬੀ ਦੇ ਵਿੱਚ ਐਮ ਐਲ ਏ ਦਲਜੀਤ ਸਿੰਘ ਗਰੇਵਾਲ ਭੋਲਾ ਦੇ ਵੱਲੋਂ ਜਿਹੜਾ ਅ, ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮੀਟਿੰਗਾਂ ਜਾਰੀ ਨੇ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੀਤਾ ਜਾ ਰਿਹਾ। ਸੋ ਅਕਸਰ ਦੇਖ ਰਹੇ ਨੇ ਮਾਨ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਪੂਰੇ ਹੋ ਰਹੇ ਨੇ, ਜਿੱਥੇ ਗੱਲ ਕਰਾਂਗੇ ਜਿਹੜੇ ਨਸ਼ਿਆਂ ਦੇ ਜਿਹੜੇ ਵੱਡੇ ਸਮਗਲਰ ਨੇ, ਜਿਹੜਾ ਨੂੰ ਜੇਲ੍ਹਾਂ ਵਿੱਚ ਭੇਜ ਦਿੱਤਾ ਗਿਆ। ਸੋ ਇਸ ਵੇਲੇ ਅਸੀਂ ਮੌਜੂਦ ਆ ਜੀ ਨਿਊ ਸੁਭਾਸ਼ ਨਗਰ ਵਿੱਚ ਸਰਕਾਰੀ ਸਕੂਲ ਦੇ ਵਿੱਚ, ਜਿੱਥੇ ਤੁਹਾਨੂੰ ਤਸਵੀਰਾਂ ਨੇ ਤੁਹਾਨੂੰ ਦਿਖਾਵਾਂਗੇ ਕਿ ਜਿੱਥੇ ਇੱਥੇ ਕਾਫੀ ਸਟੂਡੈਂਟ ਵੀ ਇੱਥੇ ਮੌਕੇ ਤੇ ਮੌਜੂਦ ਨੇ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਜੋ ਇੱਕ ਸਹੁੰ ਚੁਕਾਈ ਜਾ ਰਹੀ ਹੈ। ਸੋ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਤਸਵੀਰਾਂ ਨੇ ਜੋ ਸਾਂਝੀਆਂ ਕਰ ਰਹੇ ਹਾਂ,
ਨਾਲ ਨਾਲ ਤੁਹਾਨੂੰ ਵੀ ਬੇਨਤੀ ਹੈ, ਸੌ ਵੀ ਤੇ ਅਮਲ ਵੀ ਕਰਨੀ ਹੈ।
ਜੋ ਇਸ ਵੇਲੇ ਇੱਥੇ ਸਹੁੰ ਚੁਕਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ। ਤੋਂ ਦੇਖ ਰਹੇ ਹੋ ਤਾਂ ਤਸਵੀਰਾਂ ਨੇ ਐਮ ਐਲ ਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਵੱਲੋਂ ਜਿਹੜੀ ਹੈ ਸਹੁੰ ਚੁਕਾਈ ਜਾ ਰਹੀ ਹੈ। ਸੋ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ।
ਮੈਂ ਬੇਨਤੀ ਕਰਨ ਲੱਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ
ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਨਸ਼ਿਆਂ ਨੂੰ ਰੋਕਥਾਮ ਲਈ ਜੋ ਸਹੁੰ ਚੁੱਕੀ ਜਾ ਰਹੀ ਹੈ।
ਨਸ਼ਿਆਂ ਦੇ ਖਿਲਾਫ
ਸੋ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ, ਜੋ ਇਸ ਵੇਲੇ ਸਹੁੰ ਚੁਕਾਈ ਜਾ ਰਹੀ ਹੈ ਜੋ ਨਸ਼ਾ ਮੁਕਤ ਪੰਜਾਬ।
ਵੀ ਕਿਸਮ ਦਾ ਨਸ਼ਾ
ਸੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਸੋ ਬਾਈ ਜੀ ਹੋਣੇ ਸਾਰੇ
ਵਾਰਡ ਵਿੱਚ ਵੜਨ ਨਹੀਂ ਦੇਵਾਂਗੇ।
ਜੋ ਇਸ ਵੇਲੇ ਸਹੁੰ ਚੁਕਾਈ ਜਾ ਰਹੀ ਹੈ, ਤੇ ਨੌਜਵਾਨ ਵੀ ਇਸ ਯੁੱਧ ਨਸ਼ਿਆਂ ਦੇ ਵਿਰੁੱਧ।
ਸਾਡੇ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ,
ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਸਾਂਝੀਆਂ ਕਰ ਰਹੇ ਹਾਂ।
ਛੱਡਣ ਲਈ ਸਮਝਾਵਾਂਗੇ।
ਸੋ ਗਰੇਵਾਲ ਸਾਹਿਬ ਦੇ ਵੱਲੋਂ
ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਮੁੱਢਲੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਵਾਰਡ ਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ।
ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਜੋ ਇਸ ਵੇਲੇ ਨਸ਼ਾ ਮੁਕਤ। ਸੋ ਤਸਵੀਰਾਂ ਨੇ ਜੋ ਸੋਹਾ ਸਹੁੰ ਚੁੱਕ ਰਹੇ ਨੇ। ਸੋ ਇਹ ਤਸਵੀਰਾਂ ਲੁਧਿਆਣਾ ਦੇ ਨਿਊ ਸੁਭਾਸ਼ ਨਗਰ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜੋ ਜਿੱਥੇ ਸਟੂਡੈਂਟਸ ਟੀਚਰ ਵੱਲੋਂ ਜਿਹੜਾ ਵੱਡਾ ਯੋਗਦਾਨ ਦਿੱਤਾ ਜਾ ਰਿਹਾ। ਸੋ ਗੱਲਬਾਤ ਕਰਾਂਗੇ ਗਰੇਵਾਲ ਸਾਹਿਬ ਦੇ ਨਾਲ।
ਸਰ, ਤੇ ਵਾਰਡ ਨੰਬਰ ਤੇਰਾਂ ਤੇ ਯੁੱਧ ਨਸ਼ਾ ਵਿਰੁੱਧ ਕਾਰਜਕ੍ਰਮ ਰੱਖਿਆ ਗਿਆ, ਕੀ ਕਹਿਣਾ ਇਹਦੇ ਬਾਰੇ?
ਅੱਜ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਆਮ ਆਦਮੀ ਦੀ ਦੁੱਖ ਤਕਲੀਫਾਂ ਵਿੱਚ ਹਿੱਸਾ ਲੈਣ ਲਈ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਤੇ ਅੱਜ ਅਲੱਗ-ਅਲੱਗ ਮੁਹਿੰਮਾਂ ਚਲਾ ਰਹੀ ਹੈ। ਔਰ ਜੋ ਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਫੈਲ ਗਿਆ, ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਸਾਰੇ ਪੰਜਾਬੀ ਜਾਣਦੇ ਨੇ, ਤੇ ਔਰ ਕਿਹਨੇ ਨਸ਼ਾ ਲਿਆਂਦਾ ਤੇ ਕਿਹਨੇ ਝੂਠੀਆਂ ਸਹੁੰਆਂ ਖਾਧੀਆਂ, ਪਰ ਨਸ਼ਾ ਫਿਰ ਨਹੀਂ ਖਤਮ ਹੋਇਆ ਔਰ ਝੂਠੀਆਂ ਸਹੁੰਆਂ ਉਹਨਾਂ ਨੇ ਖਾਧੀਆਂ। ਪਰ ਆਮ ਆਦਮੀ ਪਾਰਟੀ ਸਰਕਾਰ, ਅੱਜ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਔਰ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਰੇ ਐਮ ਐਲ ਏ ਸਾਹਿਬਾਨ, ਸਾਰੇ ਕੌਂਸਲਰ ਸਾਹਿਬਾਨ, ਸਾਰੇ ਪੰਜਾਬ ਦੇ ਵਾਸੀ ਔਰ ਸਾਰੇ ਜੇ ਇੱਥੇ ਇਕੱਠੇ ਹੋ ਕੇ ਵਿਧਾਨ ਸਭਾ ਹਲਕਾ ਪੂਰਬੀ ਦੇ ਸਾਰੇ ਸਤਿਕਾਰਯੋਗ ਬਜ਼ੁਰਗ, ਮੇਰੇ ਨੌਜਵਾਨ ਵੀਰ, ਮਾਤਾਵਾਂ, ਭੈਣਾਂ, ਸਾਰੇ ਇਕੱਠੇ ਹੋ ਕੇ ਅੱਜ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਤੇ ਉਹਦਾ ਹਿੱਸਾ ਬਣੇ ਨੇ। ਤੇ ਇਹਦੇ ਵਿੱਚ ਸਾਡਾ ਇੱਕੋ ਹੀ ਮਕਸਦ ਹੈ ਵੀ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ 'ਚ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰਨਾ ਔਰ ਸਹੁੰਆਂ ਖਵਾ ਕੇ ਇਸ ਨੂੰ ਤਿਆਰ ਕਰਨਾ, ਕਿਉਂਕਿ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਇਕੱਲਾ ਮੁੱਖ ਮੰਤਰੀ ਜਾਂ ਮੰਤਰੀ ਜਾਂ ਐਮ ਐਲ ਏ, ਕੌਂਸਲਰ ਨਹੀਂ ਬਣਾ ਸਕਦਾ, ਸਾਰੇ ਸਾਥ ਦੀ ਲੋੜ ਹੈ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਨ ਆਏ ਆ ਤੇ ਇੱਕ ਅਸੀਂ ਇਕੱਠੇ ਹੋ ਕੇ ਸਹੁੰ ਖਾਧੀ ਹੈ ਵੀ ਆਪਣੇ ਵਾਰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਨੂੰ ਨਹੀਂ ਵੜਨ ਦਿਆਂਗੇ, ਕਿਸੇ ਨੂੰ ਨਸ਼ਾ ਨਹੀਂ ਵੇਚਣ ਦਿਆਂਗੇ। ਤੇ ਔਰ ਆਪਣੇ ਜਿਹੜੇ ਵਾਰਡ ਦੇ ਵਿੱਚ ਕੋਈ ਮਰੀਜ਼ ਬਣ ਗਏ ਨੇ, ਜਿਹੜੇ ਨਸ਼ੇ ਦੇ ਕੋਈ ਆਦੀ ਬਣ ਗਏ, ਉਹਨਾਂ ਨੂੰ ਸਮਝਾਵਾਂਗੇ ਵੀ ਤੇ ਉਹਨਾਂ ਨੂੰ ਦਵਾਈ ਬੂਟੀ ਵੀ ਕਰਾਵਾਂਗੇ। ਸਰਕਾਰ ਵੀ ਇਹਦੇ ਵਾਸਤੇ ਅਲੱਗ-ਅਲੱਗ ਸੈਂਟਰ ਖੋਲ੍ਹ ਰਹੀ ਹੈ ਤੇ ਮਕਸਦ ਹੈ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਜੇ ਮੁਹਿੰਮ ਚਲਾਈ ਹੈ, ਉਹਦੇ ਨਾਲ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਮੁਕਤ ਕਰਨ ਵਾਸਤੇ ਅੱਜ ਹਰ ਵਾਰਡ, ਅੱਜ ਗਲੀ, ਹਰ ਮੁਹੱਲੇ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਸਹੁੰ ਖਾ ਰਹੇ ਹਾਂ ਤੇ ਔਰ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ, ਆਓ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਵੱਲੋਂ ਚਲਾਇਆ ਗਿਆ ਤੇ ਉਹਦਾ ਹਿੱਸਾ ਬਣੋ ਤੇ ਉਹਦਾ ਸਾਥ ਦਿਓ, ਤਾਂ ਕਿ ਆਪਣੇ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਕੇ ਪੰਜ- ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ, ਪੰਜਾਬ ਦੀ ਨੌਜਵਾਨੀ ਨੂੰ ਬਚਾਈਏ, ਪੰਜਾਬ ਨੂੰ ਔਰ ਹੋਰ ਮਿਲ ਕੇ ਜਿਹੜੇ ਆਉਣ ਵਾਲੀ ਸਾਡੀ ਜਨਰੇਸ਼ਨ ਉਹਨਾਂ ਵਾਸਤੇ ਹੋਰ ਵੱਧ ਤੋਂ ਵੱਧ ਅ, ਵਧੀਆ ਪੰਜਾਬ ਨੂੰ ਬਣਾ ਕੇ ਉਹਨਾਂ ਦੀ ਸਹੂਲਤ ਵਾਸਤੇ ਤੇ ਉਹਨਾਂ ਦੀਆਂ ਦੁੱਖ ਤਕਲੀਫਾਂ ਦੂਰ ਕਰੀਏ। ਬਹੁਤ ਬਹੁਤ ਧੰਨਵਾਦ।
Thank you sir.